ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਅੱਜ ਹੈ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਯਸ਼, ਸਤਿ ਸ਼੍ਰੀ ਅਕਾਲ ਬੁਲਾਓ ਯਸ਼।
ਜੈਸ਼ ਥੱਕ ਗਿਆ ਯਾਤਰਾ ਤੋਂ ਆ ਕੇ।
ਤੇ ਜੀ ਇਹ ਯਾਤਰਾ ਕਰਕੇ ਆਏ ਨੇ ਨਾਨਕਸਰ ਤੋਂ, ਅੱਜ ਸਵੇਰੇ ਆਏ ਨੇ ਪੰਜ ਵਜੇ। ਮੈਂ ਸੁੱਤਾ ਪਿਆ ਸੀ ਤੇ ਫੋਨ ਕੀਤਾ ਇਹਨਾਂ ਨੇ ਤੇ ਅਸੀਂ ਆ ਗਏ ਹਾਂ ਜੀ, ਲੈ ਜਾਓ ਸਾਨੂੰ ਇੱਥੋਂ ਬੱਸ ਜਿੱਥੇ ਚੜ੍ਹਾਇਆ ਸੀ। ਤੇ ਭਾਈ ਸਾਹਿਬ ਅਜੇ ਤੱਕ, ਵੱਡੇ ਭਾਈ ਸਾਹਿਬ ਸੁੱਤੇ ਹੋਏ ਨੇ ਉੱਧਰ ਤੇ ਛੋਟੇ ਭਾਈ ਸਾਹਿਬ
ਤੇ ਉੱਠਿਆ ਨਹੀਂ ਹਜੇ। ਕਾਵੜ ਸਾਰੀ ਰਾਤ ਸੁੱਤੇ ਨਹੀਂ ਆਪਾਂ, ਦੋ ਢਾਈ ਵਜੇ।
ਤੇ ਸਾਰੀ ਰਾਤ ਨਹੀਂ ਸੁੱਤੇ, ਸਾਰਾ ਦਿਨ ਵੀ ਸੁੱਤੇ ਨਹੀਂ, ਸਾਰੀ ਰਾਤ ਸਾਰਾ ਦਿਨ ਵੀ ਨਹੀਂ ਸੁੱਤੇ।
ਹੂੰ ਸਾ ਦਿਨੇ ਨਹੀਂ, ਵਿੱਚ ਬੱਚਿਆਂ ਨੇ ਆਉਂਦੀ ਵਾਰੀ ਝੋਕਾ ਵੀ ਲਾ ਲਈਆਂ, ਉੱਥੇ ਤੁਰੇ ਫਿਰਦੇ ਰਹੇ ਜੋ ਸਾਢੇ ਅੱਠ ਵਜੇ ਗਏ ਆ, ਇੱਕ ਡੇਢ ਵਜੇ ਤੱਕ।
ਕਿੰਨੀ ਕੁ ਦੂਰ ਕਿੰਨੀ ਕੁ ਦੂਰ ਸੀ?
ਦੂਰ ਕਾਫੀ ਆ।
ਹੂੰ ਹੂੰ ਤੇ ਇਹ ਯਸ਼ ਨੇ ਖੂਬ ਖੂਬ ਕੀਤਾ ਫਿਰ ਇੰਜੋਏ।
ਹੂੰ ਜਸ਼ ਵਾਧੂ ਮੱਥਾ ਟੇਕਿਆ, ਜੈ ਕੀਤੀ।
ਯਸ਼ ਯਸ਼ ਕੱਲ ਕਿੱਥੇ ਗਏ ਸੀ? ਹੈਂ ਯਸ਼, ਕਿੱਥੇ ਹੋ ਕੇ ਆਏ ਕੱਲ?
ਬਾਬੇ ਦੱਸੋ ਕਿੱਥੇ ਗਏ ਸੀ?
ਇਹ ਇਹ ਅਜੇ ਇਹ ਅਜੇ
ਬਾਬੇ ਜੈ ਕਰਕੇ ਆਇਆ ਸੀ, ਜੈ ਕਰਕੇ ਆਏ ਸੀ ਨਾ। ਇਹ ਆਪਾਂ ਜਦੋਂ ਪਹਿਲਾਂ ਸਾਰੇ ਸਾਡੇ ਨਾਲ ਘੁੰਮਦਾ ਫਿਰਦਾ ਰਿਹਾ ਤੇ ਬ- ਦਰਸ਼ਨ ਦਿਦਾਰੇ ਵੀ ਅੰਦਰ ਕੀਤੇ, ਚਲੋ ਮੱਥਾ ਟੇਕ ਕੇ ਆਇਆ। ਬਾਅਦ ਵਿੱਚ ਜਦੋਂ ਆ ਕੇ ਆਪਾਂ ਸਰਾਂ ਦੇ ਵਿੱਚ ਲੰਮੇ ਪੈ ਗਏ ਨਾ, ਫੇਰ ਇਹ ਸੋ ਗਿਆ ਆਪਣੇ ਆਪ, ਮਿੰਟ ਨਹੀਂ ਲਾਇਆ ਇਹਨੇ ਇੱਕ, ਉਸੇ ਵੇਲੇ ਸੋ ਗਿਆ।
ਹੂੰ ਹੂੰ ਇਹਨੇ ਤੇ ਇਸ ਵੇਲੇ ਏਦਾਂ ਨਾ ਪਟਕਾ ਬੰਨਿਆ ਹੁੰਦਾ ਵਾ, ਨਾ ਤਿਆਰ ਹੁੰਦਾ ਵਾ। ਉਹੀ ਕੱਪੜੇ ਕੱਲ੍ਹ ਦੇ ਪਏ ਅਜੇ ਤੱਕ ਲੱਥੇ ਨਹੀਂ ਹੈ।
ਨਹੀਂ, ਉੱਥੇ ਜਾ ਕੇ ਚੇਂਜ ਕੀਤੇ ਸੀ ਇਹਦੇ।
ਤੇ ਉਹ ਨਹੀਂ, ਆਹੋ ਜਦੋਂ ਰਾਤੀ ਆਏ ਮੈਂ ਕਿਹਾ ਉਹ ਵਾਲੇ, ਤੇ ਹੁਣ ਸਿਰ ਵਾਹੁਣ ਵਾਲਾ ਆਇਆ ਹੁੰਦਾ, ਹਜੇ ਪਟਕਾ ਵੱਜਾ ਹੋਇਆ ਵਾ।
ਹੂੰ
ਤੇ
ਆਪਾਂ ਵੀ ਇਸ਼ਨਾਨ ਵਗੈਰਾ ਕਰਕੇ ਤੇ ਬਦਲੇ ਜਮੀ ਨੇ ਬਸ ਕੀਤਾ।
ਇਹ ਵੀ ਥੱਕਿਆ ਹੋਇਆ ਵਾ, ਫੋਨ ਫੜ ਕੇ ਬਸ ਬੈਠਾ ਹੋਇਆ ਵਾ ਤੇ ਨਹੀਂ ਤੇ ਇਸ ਵੇਲੇ ਭੁੜਕਦਾ ਹੁੰਦਾ ਵਾ।
ਥੱਕ ਗਈ ਆ? ਪਾਪਾ ਨੂੰ ਦੱਸੋ ਮੈਂ ਥੱਕ ਗਿਆ ਹੈ। ਦੱਸੋ।
ਉੱਥੇ ਹ- ਕਿੰਨਾ ਘੁੰਮੀ ਕੀਤੀ ਫਿਰ?
ਉੱਥੇ ਦੀਦੀ ਵੀ ਬਣੇ ਕਾਕੇ ਦੇ ਨਵੇਂ
ਦੀਦੀ ਬਣੇ ਨਵੇਂ।
ਨਵੇਂ ਦੀਦੀ ਨਾਲ ਘੁੰਮੇ ਕੀਤੀ ਸੀ। ਉਹ ਰਿੰਪੀ ਦੀ ਗਲੀ ਦੇ ਆ ਨਾ।
ਕੀ ਕਹਿੰਦੇ? ਅੱਛਾ।
ਉਹਨਾਂ ਲਾ ਕੇ ਕਦੀ ਉਹਨਾਂ ਕੋਲ ਜਾਵੇ, ਕਦੀ ਉਹਨਾਂ ਨੂੰ ਕਹੇ ਮੈਨੂੰ ਆਪਣੇ ਕੋਲ ਬੁਲਾਓ, ਕਦੀ ਮੈਂ ਮੰਮਾ ਕੋਲ ਜਾਣਾ, ਕਦੀ ਉਹਨਾਂ ਕੋਲ ਜਾਣਾ।
ਹੂੰ
ਸਾਡੇ ਪਿੱਛੇ ਵਾਲੀ ਸਾਈਡ ਤੇ ਬੈਠੇ ਸੀ।
ਚਲੋ ਇਹ ਤੇ ਭਾਈ ਸਾਹਿਬ ਫੋਨ 'ਚ ਲੱਗੇ ਹੋਏ ਨੇ, ਇਹਨਾਂ ਨੇ ਗੱਲ ਕਰਨੀ ਹੈ ਅਜੇ।
ਖੂਬ ਮਸਤੀ ਕੀਤੀ ਜਸ਼ਨ ਨੇ। ਹਜੇ ਨਹੀਂ, ਅਜੇ ਫੋਨ ਚ ਵੜਿਆ, ਫੋਨ ਚ ਵੜਿਆ।
ਇਹ ਸੋਮਨ ਨਹੀਂ ਆਇਆ, ਥੱਕੇ ਹੋਏ ਆ। ਇੱਧਰ ਵੱਡੇ ਭਾਈ ਸਾਹਿਬ ਸੁੱਤੇ ਹੋਏ ਨੇ ਰਮਾਨ ਨਾਲ। ਲੈ, ਇਹ ਵੀ ਹਜੇ ਤੱਕ ਨੀਂਦ ਨਹੀਂ ਪੂਰੀ ਹੋਈ, ਜਾਗਦੇ ਰਹੇ ਸਾਰੀ ਰਾਤ।
ਪਟਾਕੇ
ਠੰਡ ਲੱਗਦੀ ਵੀ ਹੈ? ਠੰਡ ਹੋ ਗਈ ਭਾਜੀ, ਕੱਪੜੇ ਪਾਓ।
ਲਿਓ ਪੜੋ
ਬਾਹਰ ਹਵਾ ਚੱਲਣ ਦੀ ਠੰਡੀ।
ਕੱਢਦੀ ਸਵੇਰੇ ਦੀਆਂ।
ਕਿੱਦਾਂ ਲੱਗਦੀ ਠੰਡ? ਕਿੱਦਾਂ ਲੱਗਦੀ ਹੈ? ਕਿੱਦਾਂ ਹੁੰਦੀ ਠੰਡ?
ਬੈਠੋ, ਦਿੰਨੇ ਆ, ਬੈਠੋ ਬੈਠੋ।
ਪੀਤਾ
ਤੁਸੀਂ ਕੀ ਲੈਣਾ ਵਾ?
ਪੁੱਤੀ ਦਾ।
ਤੇ ਬੈਠੋ ਇੱਥੇ, ਦਿੰਨੇ ਆ।
ਨਹੀਂ ਜਾਣਾ।
ਆਹੋ, ਤੇ ਮੈਂ ਟੀਵੀ ਕਿਹੜਾ ਲੱਗ ਦਵਾਂ? ਦਿੰਨਾ ਵਾ, ਉਹ ਦਿੰਨੇ ਆ ਤੈਨੂੰ ਕੱਢ ਕੇ।
ਨਹੀਂ
ਬੱਤੀ।
ਇਸ ਤਰ੍ਹਾਂ ਨਹੀਂ ਮਿਲਣੀ ਗੀ। ਪਹਿਲਾਂ ਬੈਠੋ ਇੱਥੇ ਆ ਕੇ ਬੈਠੋ।
ਨਹੀਂ ਬੱਤੀ ਦਾ।
ਉਸ ਤਰ੍ਹਾਂ ਲੱਭਣੀ ਪੈਣੀ, ਕਿੱਥੇ ਗਈ ਆ?
ਨਹੀਂ ਬੱਤੀ ਦਾ ਨਹੀਂ।
ਕੀ ਬੱਤੀ?
ਬੱਤੀ ਦਾ।
ਪਹਿਲਾਂ ਲੱਭਦੇ ਆ, ਫੇਰ ਤੈਨੂੰ ਦਿੰਨੇ।
ਬੱਤੀ।
ਕਿਹੜੀ ਬੱਤੀ?
ਚਾਹੀਦੀ।
ਰਸੋਈ ਦੀ?
ਉਦੋਂ ਤੁਸੀਂ ਨਹੀਂ ਠੀਕ ਹੈ।
ਕਿੱਥੇ ਲੱਭੋ, ਕਿੱਥੇ ਹੈਗੀ ਇੱਥੇ? ਐਦਾਂ ਨਹੀਂ ਤੁਹਾਨੂੰ ਲੱਭਣੀ ਗੀ, ਫੇਰ ਐਦਾਂ ਨਹੀਂ ਮਿਲਣੀ ਗੀ।
ਨਹੀਂ ਆਇਆ।
ਉਹ ਚੀਜ਼ੀ ਖਾਣੀ ਹੈ?
ਨਹੀਂ ਆਇਆ।
ਆਹ ਖਾਣੀ ਹੈ? ਆਹ ਚੀਜ਼ੀ ਖਾ ਲਾ, ਬੜੀ ਸਵਾਦ ਈ।
ਆ ਨਹੀਂ ਆਣੀ। ਨਹੀਂ ਨਹੀਂ ਨਹੀਂ
ਖਾ ਲਾ ਇੱਕ ਵਾਰੀ, ਖਾ ਕੇ ਤੇ ਵੇਖ, ਆ ਵੇਖ, ਖਾ ਲਾ, ਖਾ ਕੇ ਤੇ ਵੇਖ।
ਨਹੀਂ ਤੋਦਾ।
ਨਹੀਂ ਨਹੀਂ, ਖਾ ਲਾ।
ਆ ਦਾ ਨਾ ਮੈਂ।
ਲੈ ਲੈ, ਫੜ ਲਓ, ਫੜ ਲਓ।
ਦੋ ਤੂ ਦਈ ਆਏ ਇਹ
ਦਹੀਂ ਹੈ, ਖੀਰ ਹੈ।
ਨਹੀਂ ਸੀ ਤੂੰ ਆਣੇ।
ਕੋਈ ਨਾ ਕੁਛ ਇਹਨੂੰ ਚਾਹੀਦਾ ਵਾ ਬਸ ਖਾਣ ਨੂੰ। ਚਲ ਆਓ ਇੱਧਰ, ਉਹ ਉਹ ਕੋਈ ਹੈਗਾ ਉੱਧਰ। ਆ ਫੜੀ, ਬਹਿ ਜਾ।
ਉਦੋਂ।
ਖੋਲਦਾ ਇੱਕ ਮਿੰਟ, ਬਹਿ ਜਾ।
ਨਹੀਂ ਚਲੋ ਠੀਕ ਹੈ।
ਇੱਕ ਮੇਰੀ, ਇੱਕ ਉਹਦੀ,
ਇੱਕ ਉਹਦੀ,
ਮੇਰੀ ਮੇਰੀ।
ਇੱਕ ਮੇਰੀ ਏ, ਇੱਕ ਮੇਰੀ ਹੈ, ਮੈਨੂੰ ਵੀ ਦਿਓ।
ਇੱਕ ਉਹਦੀ, ਇੱਕ ਮੇਰੀ, ਇੱਕ ਮੇਰੀ ਆ।
ਕਾਹਦੀ ਗੱਲੋਂ?
ਮੈਂ ਵੀ ਨਹੀਂ ਆ,
ਕਿਉਂ? ਤੈਨੂੰ ਪੈਸੇ ਦਿੱਤੇ ਨਾ, ਫੜਾਓ।
ਮੈਂ ਵੀ ਨਹੀਂ। ਅੱਧੀ ਅੱਧੀ, ਅੱਧੀ ਅੱਧੀ।
ਮੇਰੀ ਵੀ ਲੈ ਕੇ ਆਓ, ਮੇਰੀ ਲੈ ਕੇ ਆ ਅੱਧੀ ਦੀ। ਚੱਲ ਦੇ ਮੈਨੂੰ ਅੱਧੀ ਦੇ, ਅੱਧੀ ਦੇ ਮੈਨੂੰ ਵੀ।
ਬਾਅਦ ਚ ਲੈ ਆਉਂਗਾ, ਉਹ ਲਾ ਲਈ, ਬਾਅਦ ਚ ਲੈ ਆਉਂਗਾ।
ਉਹ
ਕੀ ਖੋਲੋ? ਲਿਆਓ ਪਾਈਪ ਖੋਲਦਾ, ਲਿਆਓ ਪਾਈਪ ਖੋਲਦਾ।
ਜਦ ਤੂੰ ਜਾਣਾ ਦੇਣਾ। ਖਾਣੀ ਖੀਰ ਮੈਂ ਖਾ ਲਾ।
ਥਕਾਵਟ ਨਹੀਂ ਹੋਈ ਤੁਹਾਨੂੰ? ਕੱਲ ਬਾਬੇ ਗਏ ਸੀ, ਥਕਾਵਟ ਨਹੀਂ ਹੋਈ ਤੁਹਾਨੂੰ? ਥਕਾਵਟ ਨਹੀਂ ਹੋਈ?
ਉਹ ਕੀ ਹੁੰਦਾ?
ਨਹੀਂ।
ਲੱਤਾਂ ਨਹੀਂ ਪੀੜ ਹੁੰਦੀਆਂ? ਭਾ ਦੀਆਂ ਤੇ ਬੜੀਆਂ ਲੱਤਾਂ ਪੀੜ ਹੁੰਦੀਆਂ, ਭਾ ਦੇ ਤੇ ਖੱਲੀਆਂ ਵੀ ਬੜੀਆਂ ਪਈਆਂ ਹੋਈਆਂ, ਤੁਰਿਆ ਨਹੀਂ ਜਾਂਦੇ ਸੀ ਭਾ ਦੇ। ਹੁਣ ਵੇ ਫਰੂਟੀ ਫੜ ਕੇ ਤੇ ਐ ਨੱਚਣ ਦਿਆ ਵਾ। ਉਹਦਾ ਤੁਰਿਆ ਹਾਂ, ਨੱਚਣ ਹੀ ਦਿਆ ਹਾਂ ਹੁਣੇ, ਹੁਣੇ ਤਾਂ ਨੱਚਣ ਦਿਆ ਹੁਣੇ ਕਹਿੰਦਾ ਨਹੀਂ ਮੇਰੀਆਂ ਲੱਤਾਂ ਪੀੜ ਹੁੰਦੀਆਂ।
ਨੱਚਣ ਥੋੜੀ ਦਿਆ ਵਾਂ।
ਤੂੰ ਚਾਹੀਦੇ
ਸਵੇਰ ਦਾ ਬੈਠਾ ਅੰਦਰ,
ਉਹ ਸਲਾਈ ਨਹੀਂ ਏਦਾਂ ਮਾਰਦੇ।
ਚਾਹੀਦੇ ਚਾਹੀਦੇ ਦੇ
ਸਵੇਰ ਦਾ ਅੰਦਰ ਬੈਠਾ ਵਾ। ਲਿਆ ਮੈਂ ਖੋਲਦਾ,
ਦੇ ਆਲੇ ਵੀ ਟੁੱਟੀ।
ਉਹ ਧਿਆਨ ਨਾਲ।
ਉਹਨੇ ਸਲਾਈ ਵੱਢਣੀ, ਮੇਰੀ ਪਾਈ ਫੜ ਲਈ।
ਹੂੰ, ਲਿਆ ਦਿਓ ਬਈ ਮੈਨੂੰ ਵੀ।
ਹੂੰ
ਜੇ ਤੂੰ ਉਦਣ ਵਾਂਗੂ ਕੀਤਾ ਨਾ ਕੱਲ੍ਹ ਵਾਂਗੂ, ਤੇ ਕੁੱਟ ਪੈਣੀ ਤੈਨੂੰ।
ਕੀ?
ਕੱਲ੍ਹ ਤੂੰ ਸਾਰੀ ਖਰਾ ਖਾਲੀ ਕਰਕੇ ਫੜਾਈ ਮੈਨੂੰ। ਫੜਾ ਮੈਨੂੰ। ਇਹ ਵੀ ਅੱਧੀ ਅੱਧੀ ਖਾਣੀ ਆ।
ਜਾ ਖੋਲ ਤੇ ਦਵਾਂ।
ਇਹ ਵੀ ਅੱਧੀ ਅੱਧੀ ਖਾਣੀ ਆ।
ਅੱਛਾ।
ਹੂੰ।
ਅੱਧੀ ਉਹ, ਅੱਧੀ ਮੈਂ ਅੱਧੀ ਨਹੀਂ।
ਹੂੰ।
ਪਾਪਾ ਜੈ ਜੈ ਤਾਂ ਜੈ ਨਹੀਂ ਪੂਤਾ ਤਾ ਤੂੰ ਪੂਤਾ।
ਹੂੰ।
ਓਏ।
ਚੀਅਰਸ। ਇਹ ਭਾਈ ਸਾਹਿਬ ਨੇ ਚੀਅਰਸ ਕਰਕੇ ਪੀਣੀ ਹੁੰਦੀ ਚਾਹ, ਜਿੱਦਾਂ ਪੈਗ ਲਾਈਦੇ ਆ।
ਫਰੂਟੀ।
ਹੂੰ, ਟੇਸਟੀ ਹੈ।
ਉਹ ਜਿਹੜੀ ਮਾਸੀ ਲੈ ਕੇ ਗਏ ਸੀ।
ਓਏ, ਮਾਸੀ ਦੇ ਕੇ ਗਈ? ਕਿਹੜੇ ਮਾਸੀ ਦੇ ਗਏ ਆ?
ਹਾਂ। ਮੁੰਨਾ ਮਾਜੀ।
ਓਹ ਲੈ ਬਈ, ਮੈਨੂੰ ਵੀ ਦੇ ਗਏ ਆ ਵੇ।
ਨਹੀਂ ਦੇ ਦੇ।
ਆਹ ਵੇਖੋ, ਮੈਨੂੰ ਵੀ।
ਮੈਂ ਹੀ ਦੇ ਦਾ।
ਤੁਸੀਂ ਥੋੜੀ ਦਿੱਤੀ ਹੈ, ਮੈਨੂੰ ਵੀ ਮੁੰਨਾ ਮਾਸੀ ਨੇ ਦਿੱਤੀ ਹੈ।
ਟੇਸਟ ਕਰ, ਟੇਸਟ।
ਹੂੰ, ਖਾ ਲਓ। ਕਿਉਂ
ਨਹੀਂ ਤਾਂ।
ਕਾਕੇ? ਆ ਲੋ, ਆ ਮੰਗਦੇ ਵੇ।
ਨਹੀਂ ਨਹੀਂ ਹਾਂ।
ਆ ਨਹੀਂ ਖਾਣੀ ਹੁਣ?
ਨਹੀਂ।
ਕਿਉਂ? ਇੱਕ ਚਮਚ ਖਾ ਕੇ ਵੇਖ, ਬੜੀ ਸਵਾਦ ਈ, ਟੇਸਟੀ। ਖਾ ਕੇ ਵੇਖੋ, ਟੇਸਟੀ ਹੈ। ਖਾ ਕੇ ਵੇਖ। ਪਾਪਾ ਜੀ, ਉਹ ਤੁਸੀਂ ਦੁਪਹਿਰੇ ਖਾ ਲਈ ਸੀ।
ਉਹ ਹਾਨੀ।
ਉਹਨੂੰ ਕਿੱਥੋਂ ਲਿਆਵਾਂ ਮੈਂ? ਉਹ ਤੁਸੀਂ ਆ ਕਹਿੰਦੇ ਸਨੈਕਰ ਚੋਕਲੇਟ ਖਾਧੀ ਪਹਿਲੇ? ਚੋਕਲੇਟ
ਨਹੀਂ, ਉਹ ਹਾਨੀ, ਉਹ ਉਹ ਹੀ ਹਾਨੀ ਮੈਂ।
ਚੋਕਲੇਟ ਖਾਧੀ ਸੀ ਨਾ?
ਉਹ ਚਾਚਾ ਪਾਪਾ ਲਿਆਓ।
ਕਿੰਨੀਆਂ ਚੀਜ਼ਾਂ ਖਾਧੀਆਂ? ਕਿੰਨੀਆਂ ਚੀਜ਼ਾਂ ਖਾਧੀਆਂ ਸੀ ਹੁਣੇ?
ਉਹ ਚਾ ਦੋ ਦੋ ਉਹ ਚਾਚਾ ਨਹੀਂ ਆਇਆ ਆਇਆ
ਹੁਣ ਤੂੰ ਤੰਗ, ਹੁਣ ਤੁਸੀਂ ਤੰਗ ਕਰਨ ਦੇ ਜੇ ਤੁਸੀਂ ਮੈਨੂੰ।
ਨਹੀਂ, ਮੈਨੂੰ ਆਇਆ ਆਇਆ।
ਕੀ ਆਈ, ਕਿਹੜਾ ਆਈਡੀਆ ਆਇਆ ਤੁਹਾਨੂੰ?
ਇਹਨੇ ਉਹ ਮਾਮਾ ਐਸਾ ਤਾਂ ਨਾ।
ਹੂੰ। ਕੀ ਹੈਗਾ ਇਹਦੇ ਵਿੱਚ ਹੁਣ ਬਾਰ-ਬਾਰ?
ਨਹੀਂ ਮਾਂ, ਐਸਾ ਤਾਂ ਨਾ।
ਅੱਛਾ, ਕਿਹਨੂੰ?
ਮਿਰਚਾਂ।
ਕਿਹਦੇ ਮਿਰਚਾਂ ਮਾਰਨੀਆਂ?
ਨਹੀਂ, ਐਸਾ ਤਾਂ ਨਹੀਂ।
ਅੱਛਾ,
ਮਾਂ ਨੂੰ ਆਤੇ ਐਸਾ ਤਾਂ।
ਇਹ ਨਜ਼ਰ ਲੱਥਣ ਦੀ ਮੰਮੀ ਦੀ। ਮੰਮੀ, ਨਜ਼ਰ ਕਿਹਦੀ ਲੱਗੀ ਹੈ?
ਚਲੋ ਬਸ।
ਤਾਂ
ਮੰਮੀ ਨੂੰ ਨਜ਼ਰ ਕਿਹਦੀ ਲੱਗੀ ਜਿਹੜੀ ਨਜ਼ਰ ਲਾਈ ਹੈ?
ਉਹ ਤਾਂ ਸਾਈਡ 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 ਸਾਈਡ।
ਹਰੀਆਂ ਮਿਰਚਾਂ।
ਨਜ਼ਰ ਨਹੀਂ, ਲਾਲ ਲਾਲ ਹਰੀ ਮਿਰਚ ਨਹੀਂ ਨਜ਼ਰ ਲਾਈ।
ਤੇ ਦੋਈ ਤੇ ਦੋਈ ਤਾਂ
ਤੈਨੂੰ ਵੀ ਲਾਉਣੀ ਤੇਰੀ ਨਜ਼ਰ ਵੀ। ਥੱਲੇ ਹੋ ਜਾ, ਥੱਲੇ ਹੋ ਜਾ, ਫਟਾਫਟ ਥੱਲੇ ਹੋ ਜਾ, ਥੱਲੇ ਹੋ ਜਾ, ਥੱਲੇ ਕਰੋ, ਸਿਰ ਥੱਲੇ ਕਰੋ।
ਇੱਕੋ ਮਿਰਚਾਂ ਨਾਲ ਸਾਰੇ ਕੱਪੜੇ ਲਾ ਦੇਣੇ।
ਸਾਰੇ ਇਹਦੀ ਸਾਰੇ ਨਜ਼ਰ ਲਾ ਦੇਣੀ ਇਹਨੇ। ਜਿਹੜੀ ਤੈਨੂੰ ਲੱਗੀ ਨਜ਼ਰ ਜਸ਼, ਜਿਹੜੀ ਤੈਨੂੰ
ਉਹ ਪਤਾ ਦੋ।
ਉੱਤੇ ਹੀ ਕਰੂੰਗਾ।
ਅਬੇ ਦਾਦਾ।
ਟੀਵੀ ਟੀਵੀ ਲਾ ਦਾਂ ਤੁਹਾਨੂੰ? ਟੀਵੀ ਲਾ ਦਾਂ?
ਯਾ।
ਉੱਥੇ ਬੈਠੋ, ਟੀਵੀ ਲੱਗ। ਆ ਵੇਖੀ ਕਿੱਦਾਂ ਸਾਈਡ ਤੇ ਹੋ ਕੇ ਇਕੱਲਾ ਹੋ ਕੇ ਬੈਠਾ ਵਾ। ਇਹ ਤੇ ਭਾ ਦੀ ਜਗ੍ਹਾ ਵਾ ਨਾ? ਹਾਂਜੀ, ਇਹ ਤੇ ਭਾ ਦੀ ਜਗ੍ਹਾ ਵਾ, ਭਾ ਬੈਠਦੇ ਇੱਥੇ ਤੇ। ਹੁਣ ਤੁਸੀਂ ਬੈਠਣਾ ਹੈ? ਤੁਸੀਂ ਬੈਠਣਾ ਇੱਥੇ ਭਾਜੀ? ਚਲੋ ਉਧਰ ਮੱਛਰ ਘੁੰਮਣ ਦਿਆ ਤੁਹਾਡੇ ਲਾਗੇ, ਮੱਛਰ ਲੜੇਗਾ ਮੱਛਰ ਭਾਜੀ।